ਸਵਾਗਤ ਆ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਜਰਸੀ ਵੈੜ ਵਿਖਾਉਣੀ ਆ ਦੂਜੇ ਸੂਏ, ਜਿਹੜੀ ਕਿ ਇਸ ਟਾਈਮ ਤਾਜ਼ੀ ਸੂਈ ਆ।
ਮੋੜ ਲੈ ਇੱਧਰ ਨੂੰ,
ਰੇਟ ਵੀ ਆਪਾਂ ਤੁਹਾਨੂੰ ਵੀਡੀਓ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ।
ਇੱਧਰ ਨੂੰ
ਜਿਸ ਕਿਸੇ ਵੀਰ ਦੇ ਪਸੰਦ ਆ ਜੂਗੀ, ਵੀਰ ਦਾ ਨੰਬਰ ਸਕਰੀਨ ਤੇ ਚਲਾ ਦਾਂਗੇ, ਤੁਸੀਂ ਗੱਲਬਾਤ ਕਰਕੇ ਖਰੀਦਦਾਰੀ ਉਹ ਕਰ ਸਕਦੇ ਆ।
ਲੈ
ਕਿਸਾਨ ਵੀਰੋ, ਇਹ ਵੈੜ ਇਸ ਟਾਈਮ ਦੂਜਾ ਸੂਆ ਸੂਈ ਆ, ਦੋ ਦਿਨ ਬਾਈ ਕਹਿੰਦਾ ਸੂਈ ਨੂੰ ਸਮਾਂ ਹੋ ਗਿਆ ਤੇ ਦਸ ਲੀਟਰ ਬਾਈ ਕਹਿੰਦਾ ਬੋਲਾ ਥੱਲੇ ਜਿਹੜਾ ਤਿਆਰ ਆ ਕੰਡੇ ਵਾਲਾ।
ਲੈ ਲੈ,
ਆਪਦੇ ਵੀ ਨੇ ਲੈਣੀ ਆ, ਦੋ ਟਾਈਮ ਤਿੰਨ ਟਾਈਮ ਚੁਆਈ ਕਰਕੇ ਦੁੱਧ ਲੀਟਰ ਮਾਰ ਕੇ ਲੈ ਸਕਦਾ ਆ। ਦੇਖ ਸਕਦੇ ਆ ਸਕਰੀਨ ਤੁਸੀਂ, ਆਪਾਂ ਤੁਹਾਨੂੰ ਨੇੜੇ ਤੋਂ ਥਣ ਹਵਾਨਾ ਵਿਖਾਵਾਂਗੇ।
ਰੋਕ ਲਾ। ਠੰਡੀ ਸੀ ਬਹੁਤ ਆਈ।
ਆ ਦੇਖ ਸਕਦੇ ਆ, ਕੱਲਾ ਕੱਲਾ ਨਿਖਰਮਾ ਥਣ ਲੱਗਿਆ ਹੋਇਆ ਚੁਆਈ ਵਾਲਾ। ਆ ਦੇਖ ਸਕਦੇ ਆ, ਚਾਰੇ ਥਣ ਪੂਰੇ ਪੀੜ੍ਹੀ ਦੇ ਪਾਵੇ ਵਾਂਗੂ, ਚਾਰੇ ਥਣ ਪੂਰੇ ਨੁੱਕਰਾਂ ਦੇ ਲੱਗੇ ਹੋਏ ਆ। ਦੇਖ ਸਕਦੇ ਆ ਕਿਸਾਨ ਵੀਰੋ, ਆ ਦੇਖ ਸਕਦੇ ਆ, ਸੀਲ ਠੰਡੀ ਬਾਈ ਕਹਿੰਦਾ ਬਹੁਤ ਜ਼ਿਆਦਾ।
ਤੋਰ
ਆ ਦੇਖ ਸਕਦੇ ਆ, ਤੇ ਬਾਈ ਕਹਿੰਦਾ ਸੋਲਾਂ ਲੀਟਰ ਦੁੱਧ ਜਿਹੜਾ ਆਰਾਮ ਨਾਲੇ ਪਾ ਦੂਗੀ, ਪੰਦਰਾਂ ਸੋਲਾਂ ਲੀਟਰ ਦੁੱਧ ਬਾਈ ਕਹਿੰਦਾ। ਆ ਦੇਖ ਸਕਦੇ ਆ, ਚੰਗਾ ਹਵਾਨਾ ਜਿਹੜਾ ਤਿਆਰ ਕੀਤਾ ਹੋਇਆ ਗਾਂ ਨੇ ਤੇ ਬੱਚਾ ਜਿਹੜਾ ਮਗਰ ਦੇ ਉਹ ਵੱਛਾ ਵਾ। ਆ ਦੇਖ ਸਕਦੇ ਆ, ਆ ਦੇਖ ਸਕਦੇ ਆ, ਸੋਹਣੇ ਮੂੰਹ ਮੱਥੇ ਦੀ ਜਰਸੀ ਵੈੜ ਆ।
ਕਾਲਾ ਬੜੀ ਬੱਚਾ ਮੋੜ ਕੇ ਮਾਰੀ ਧਾਰਾ ਧਾਰਾ ਮਾਰੀ ਪਹਿਲਾਂ ਇਹ ਮਾਰ।
ਤੇ ਵੀਰ ਨੇ ਡਿਮਾਂਡ ਕੀਤੀ ਆ ਪੰਤਾਲੀ ਹਜ਼ਾਰ ਰੁਪਈਆ ਤੇ ਵੀਰ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ।
ਦੂਜੇ
ਜਿਸ ਕਿਸੇ ਵੀਰ ਦੇ ਪਸੰਦ ਆ ਜੇ, ਵੀਰ ਦਾ ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰਕੇ ਖਰੀਦਦਾਰੀ ਉਹ ਕਰ ਸਕਦੇ ਆ।
ਸਾਫ ਧਾਰਾਂ ਚਾਰੇ ਮੋਟੀਆਂ ਵਧੀਆ।
ਠੀਕ ਹੈ ਜੀ, ਧੰਨਵਾਦ।